ਕਿ ਇਨਸਾਨ ਹੋਣਾ ਇੰਨਾ ਔਖਾ ਹੈ ਕਿ ਅਸੀਂ ਜਾਨਵਰਾਂ ਵਾਲੀਆਂ ਹਰਕਤਾਂ ਤੇ ਆ ਜਾਂਦੇ ਹਾਂ। 31 ਸਾਲਾ ਰੈਜ਼ੀਡੈਂਟ ਡਾਕਟਰ ਦਾ ਬਰੂਟਲੀ ਰੇਪ ਹੋਇਆ, ਪਰ ਹੁਣ ਇਸ ਰੇਪ ਦੇ ਵਿੱਚ ਬਹੁਤ ਵੱਡਾ ਖੁਲਾਸਾ ਹੋਇਆ। ਪਿਛਲੀ ਜਾਂਚ ਤੋਂ, ਯਾਨੀ ਕਿ 2 ਦਿਨ ਲਗਾਤਾਰ ਜਾਂਚ ਹੋਈ ਹੈ, ਸ਼ਨੀਵਾਰ ਤੇ ਐਤਵਾਰ, ਅੱਜ ਤੱਕ ਸਵਾਲ ਪੁੱਛੇ ਜਾ ਰਹੇ ਨੇ। ਸੀਬੀਆਈ ਲਗਾਤਾਰ 19 ਲੋਕਾਂ ਨੂੰ ਜਿਹੜਾ ਆ ਪੁੱਛਗਿੱਛ ਲਈ ਬੁਲਾ ਚੁੱਕੀ ਹੈ, ਪਰ ਹੁਣ ਬਹੁਤ ਵੱਡਾ ਖੁਲਾਸਾ ਹੋਇਆ ਕਿ ਮਨੁੱਖੀ ਅੰਗਾਂ ਦੀ ਤਸਕਰੀ ਦਾ ਐਂਗਲ ਸਾਹਮਣੇ ਆ ਰਿਹਾ, ਯਾਨੀ ਕਿ ਅੰਗਾਂ ਦੀ ਤਸਕਰੀ ਦਾ ਰੈਕਟ ਸਾਹਮਣੇ ਆ ਰਿਹਾ। ਔਰ ਕਹਿੰਦੇ ਆ ਕਿ ਇਸ ਕੋਲਕਾਤਾ ਰੇਪ ਦੀ ਵਜ੍ਹਾ ਜਿਹੜੀ ਸੀ ਉਹ ਸਿਰਫ ਤੇ ਸਿਰਫ ਟਵਿਸਟ ਕਰਨਾ ਸੀ, ਯਾਨੀ ਕਿ ਉਸ ਕੁੜੀ ਨੂੰ ਭਿਣਕ ਲੱਗ ਗਈ ਸੀ ਕਿ ਇਸ ਹਸਪੀਟਲ ਦੇ ਅੰਦਰ, ਯਾਨੀ ਕਿ ਇਸ ਕਾਲਜ ਦੇ ਅੰਦਰ ਮਨੁੱਖੀ ਅੰਗਾਂ ਦੀ ਤਸਕਰੀ ਹੋ ਰਹੀ ਹੈ। ਔਰ ਇਸ ਤਸਕਰੀ ਦੇ ਵਿੱਚ ਇੱਕ ਵੱਡਾ ਲੀਡਰ ਜਿਹੜਾ ਆ ਉਹ ਇਹ ਵੀ ਕਲੇਮ ਕਰਦਾ ਹੈ ਕਿ ਉਹਦੇ ਕੋਲੇ ਸਕਰੀਨਸ਼ਾਟ ਨੇ, ਜਿਨ੍ਹਾਂ ਸਕਰੀਨਸ਼ਾਟਾਂ ਤੋਂ ਪਤਾ ਲੱਗਦਾ ਹੈ ਕਿ ਇੱਥੇ ਸੈਕਸ ਸਕੈਂਡਲ ਤੇ ਡਰੱਗ ਜਿਹੜਾ ਸੀ ਉਹ ਵੀ ਉਹਦਾ ਵੀ ਧੰਦਾ ਹੁੰਦਾ ਸੀਗਾ। ਪਰ ਸਵਾਲ ਖੜੇ ਹੁੰਦੇ ਆ ਕਿ ਕੀ ਇਨਸਾਫ ਕਦੋਂ ਮਿਲੇਗਾ, ਕਿਉਂਕਿ ਜੇਕਰ ਗੱਲ ਇੰਡੀਆ ਦੀ ਕੀਤੀ ਜਾਵੇ ਤੇ ਕ੍ਰਾਈਮ ਕੰਟਰੋਲ ਬਿਊਰੋ ਦੇ ਅਕੋਰਡਿੰਗ ਹਰ ਸਾਲ ਜਿਹੜੇ ਰਜਿਸਟਰ ਰੇਪ ਕੇਸ ਨੇ 40,000 ਦੇ ਕਰੀਬ ਹੁੰਦੇ ਨੇ ਔਰ ਇਹ ਰਜਿਸਟਰ ਨੇ। ਤੁਸੀਂ ਅੰਦਾਜ਼ਾ ਲਾਓ ਉਹ ਕੇਸਿਸ ਜਿਹੜੇ ਰਜਿਸਟਰ ਨਹੀਂ ਹੈ ਉਹ ਕਿੱਥੇ ਜਾਂਦੇ ਨੇ। ਦੂਸਰੇ ਬੰਨੇ ਹੁਣ ਇਸ ਕੇਸ ਦੇ ਵਿੱਚ ਇੱਕ ਹੋਰ ਵੱਡੀ ਅਪਡੇਟ ਹੈ। ਕਹਿੰਦੇ ਨੇ ਕਿ ਇੱਕ ਵੱਡੇ ਲੀਡਰ ਦਾ ਭਤੀਜੇ ਦਾ ਨਾਮ ਸ਼ਾਮਲ ਹੈ ਔਰ ਕਿਹਾ ਜਾ ਰਿਹਾ ਹੈ ਕਿ ਡਰੱਗ ਤਸਕਰੀ, ਸੈਕਸ ਸਕੈਂਡਲ ਤੇ ਇਸ ਤੋਂ ਇਲਾਵਾ ਅੰਗਾਂ ਦੀ ਤਸਕਰੀ, ਯਾਨੀ ਕਿ ਮਨੁੱਖੀ ਹਿਊਮਨ ਆਰਗਨਾਂ ਦੀ ਤਸਕਰੀ ਜਿਹੜੀ ਹੈ ਇਹਦੇ ਵਿੱਚ ਸ਼ਾਮਲ ਹੈ। ਸਵਾਲ ਇਹ ਖੜਾ ਹੁੰਦਾ ਹੈ ਕਿ ਕਦੋਂ ਤੱਕ ਐਦਾਂ ਹੁੰਦਾ ਰਹੇਗਾ? ਨਿਰਭਇਆ ਕੇਸ ਤੋਂ ਬਾਅਦ ਲੱਗਦਾ ਸੀ ਕਿ ਸ਼ਾਇਦ ਲੋਕ ਸੁਧਰ ਜਾਣਗੇ। ਇੰਨੇ ਬੁਰੇ ਤਰੀਕੇ ਦੇ ਨਾਲ ਉਸ ਕੁੜੀ ਦੇ ਨਾਲ ਜਬਰ ਜਨਾਹ ਹੋਇਆ, ਉਸ ਦੇ ਪਿਓ ਦਾ ਜਿਹੜਾ ਅੱਖੀ ਡਿੱਠਾ ਹਾਲ ਹੈ ਉਹ ਸੁਣਾਇਆ ਵੀ ਨਹੀਂ ਜਾ ਸਕਦਾ। ਔਰ ਦੂਸਰੇ ਬੰਨੇ ਹੁਣ ਉਹਨਾਂ ਨੂੰ ਇਹ ਡਰ ਹੈ ਕਿ ਉਹਨਾਂ ਦੀ ਕੁੜੀ ਦੇ ਨਾਲ ਜੋ ਹੋਇਆ ਉਸ ਤੋਂ ਬਾਅਦ ਹੁਣ ਪੂਰਾ ਸਟਾਫ, ਕਿਉਂਕਿ ਇੱਦਾਂ ਲੱਗਦਾ ਹੈ ਕਿ ਪੂਰਾ ਸਟਾਫ ਰਲਿਆ ਹੋਇਆ ਹੈ ਔਰ ਉਹਨਾਂ ਨੂੰ ਡਰ ਹੈ ਕਿ ਕਿਤੇ ਨਾ ਕਿਤੇ ਸਬੂਤ ਮਿਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜੇਕਰ ਤੁਸੀਂ ਵੀ ਸਪੋਰਟ ਕਰਨਾ ਚਾਹੁੰਦੇ ਹੋ ਕਲਕੱਤਾ ਰੇਪ ਵਿਕਟਮ ਨੂੰ, ਤਾਂ ਤੁਸੀਂ ਇਸ ਇਨਫੋਰਮੇਸ਼ਨ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਆਮ ਲੋਕਾਂ ਤੱਕ ਪਹੁੰਚ ਸਕੇ ਔਰ ਇੱਕ ਮੂਵਮੈਂਟ ਕ੍ਰੀਏਟ ਹੋ ਸਕੇ। ਔਰ ਇਹ ਸਾਡੀ ਛੋਟੀ ਜਿਹੀ ਸ਼ਰਧਾਂਜਲੀ ਹੋਏਗੀ ਉਸ ਡਾਕਟਰ ਦੇ ਲਈ ਜਿਹੜੇ ਚੰਗੇ ਕਾਜ਼ ਦੇ ਲਈ ਖੜੀ ਸੀ, ਪਰ ਉਸ ਦੀ ਸਜ਼ਾ ਉਸ ਨੂੰ ਬਰੂਟਲ ਰੇਪ ਮਿਲੀ।